ਸੇਵਾ ਵੀ ਵੱਡਿਆਂ ਭਾਗਾਂ ਨਾਲ ਮਿਲਦੀ ਆ। ਮਾਲਕ ਜੀ ਦੀ ਕਿਰਪਾ ਤੋਂ ਬਿਨਾਂ ਮਨੁੱਖ ਸੇਵਾ ਵੀ ਨਹੀਂ ਕਰ ਸਕਦਾ। ਸੇਵਾ ਤੋਂ ਗੱਲ ਮੇਰੇ ਧਿਆਨ ਵਿੱਚ ਆ ਗਈ, ਕਹਿ ਜਾਵਾਂ ਅੱਜ ਦੇ ਸਮੇਂ ਤੇ ਜਦੋਂ ਆਪਾਂ ਅੱਜ ਪੰਜਾਬ ਨੂੰ ਦੇਖਦੇ ਹਾਂ ਨਾ, ਪੰਜਾਬ ਨੂੰ ਇੱਕ ਸੂਬਾ ਕਿਹਾ ਜਾਂਦਾ ਹੈ। ਹਾਲਾਂਕਿ ਪਹਿਲਾਂ ਪੰਜਾਬ ਇੱਕ ਦੇਸ਼ ਸੀ, ਵੰਡ ਤੋਂ ਬਾਅਦ ਇਹਨੂੰ ਇੱਕ ਸੂਬਾ ਬਣਾ ਦਿੱਤਾ। ਚਲੋ ਇੱਕ ਵੱਖਰੀ ਗੱਲ ਹੈ ਵੀ ਪੰਜਾਬ ਇੱਕ ਦੇਸ਼ ਸੀ, ਅੱਜ ਸੂਬਾ ਕਹਿੰਦੇ ਨੇ। ਪੰਜਾਬ ਕੱਲਾ ਸੂਬਾ ਨਹੀਂ ਹੈ, ਪੰਜਾਬ ਇੱਕ ਜਜ਼ਬਾ ਹੈ, ਪੰਜਾਬ ਇੱਕ ਸੋਚ ਹੈ, ਪੰਜਾਬ ਇੱਕ ਪਿਆਰ ਹੈ। ਆ ਵੇਖੋ ਹਾਲਾਤ, ਹੜ੍ਹ ਆਏ ਨੇ, ਘਰਾਂ ਦੇ ਘਰ ਰੁੜ ਗਏ, ਪਰਿਵਾਰਕ ਮੈਂਬਰਾਂ ਦਾ ਸਭ ਕੁਝ, ਇੱਥੋਂ ਤੱਕ ਪਰਿਵਾਰ ਦੇ ਮੈਂਬਰ ਵੀ ਪਾਣੀ ਵਿੱਚ ਰੁੜ ਗਏ, ਮੱਝਾਂ ਗਾਵਾਂ ਚਲੀਆਂ ਗਈਆਂ। ਪਰ ਜਦੋਂ ਉਹ ਦਰਿਆ ਨੂੰ ਬੰਨ ਮਾਰਦੇ ਆ ਨਾ, ਤੇ ਉਹ ਬੰਨ ਮਾਰਦੇ ਸਮੇਂ ਵੀ Gurbani ਪੜ੍ਹ ਰਹੇ ਨੇ। ਵੇਖੋ ਸਭ ਕੁਝ ਪਾਣੀ ਰੋੜ ਕੇ ਲੈ ਗਿਆ, ਉਲਾਂਭਾ ਨਹੀਂ ਏ। ਪੰਜਾਬ ਇੱਕ ਜਜ਼ਬਾ ਹੈ, ਦਰਿਆ ਨੂੰ ਬੰਨ ਮਾਰਦੇ ਹੋਏ ਵੀ ਸ਼ਬਦ ਪੜ੍ਹੇ ਜਾ ਰਹੇ ਨੇ, ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਵਾਂ। ਪੰਜਾਬ ਇੱਕ ਜਜ਼ਬਾ। ਮੈਂ ਇੱਕ ਵੀਡੀਓ ਦੇਖ ਰਹੀ ਸੀ, ਇੱਕ ਬੱਚਾ ਜਿਹਨੇ ਗੋਲਕ ਲਾਈ ਹੋਈ। ਆਪਾਂ ਘਰਾਂ ਵਿੱਚ ਬੱਚਿਆਂ ਨੂੰ ਪ੍ਰੇਰਿਤ ਕਰਦੇ ਹਾਂ ਨਾ ਵੀ ਤੁਸੀਂ ਗੋਲਕ ਲਾਓ, ਗੱਲਾ ਲਾ ਲਓ, ਜਿਹੜੇ ਤੁਹਾਨੂੰ ਪੈਸੇ ਮਿਲਦੇ ਆ ਨਾ ਜੋੜਿਆ ਕਰੋ। ਇੱਕ ਲਗਨ ਪੈਦਾ ਕਰਦੇ ਆ ਬੱਚਿਆਂ ਅੰਦਰ। ਰਿਸ਼ਤੇਦਾਰ ਆਉਂਦੇ ਨੇ, ਉਹ ਪਿਆਰ ਦੇ ਵਿੱਚ ਬੱਚਿਆਂ ਨੂੰ ਕੁਝ ਨਾ ਕੁਝ ਰੁਪਏ ਪੈਸੇ ਦੇ ਜਾਂਦੇ ਨੇ, ਤੇ ਉਸ ਬੱਚੇ ਨੇ ਉਹਨਾਂ ਰੁਪਇਆਂ ਨੂੰ ਸਾਂਭਣਾ ਸ਼ੁਰੂ ਕਰਤਾ, ਗੱਲੇ 'ਚ ਪਾਉਣਾ। ਪਰਿਵਾਰਕ ਮੈਂਬਰਾਂ ਨੇ ਪੁੱਛਣਾ, ਪੁੱਤ ਤੂੰ ਜਿਹੜੇ ਪੈਸੇ ਜੋੜਦਾ ਇਹਦੇ ਨਾਲ ਤੂੰ ਕੀ ਕਰਨਾ, ਕੀ ਲੈਣਾ? ਬੱਚੇ ਨੇ ਕਹਿਣਾ ਵੀ ਮੈਂ ਸਾਈਕਲ ਖਰੀਦਣਾ, ਮੈਂ ਪੈਸੇ ਜੋੜ ਜੋੜ ਕੇ ਨਾ ਸਾਈਕਲ ਲੈ ਲੈਣਾ। ਪਰ ਜਦੋਂ ਉਸ ਬੱਚੇ ਨੇ ਇਹ ਵੀਡੀਓ ਦੇਖੀਆਂ ਕਿਵੇਂ ਹੜ੍ਹ ਆਏ ਨੇ, ਘਰਾਂ ਦੇ ਘਰ ਰੁੜ ਗਏ, ਪਰਿਵਾਰਕ ਮੈਂਬਰ ਕਈ ਛੱਤਾਂ ਦੇ ਉੱਤੇ ਬੈਠੇ ਨੇ ਭੁੱਖਣ ਭਾਣੇ, ਤੇ ਉਹ ਬੱਚਾ ਜਦੋਂ ਪਿੰਡ ਦੇ ਵਿੱਚ ਪਤਵੰਤੇ ਸੱਜਣ ਉਗਰਾਹੀ ਕਰਨ ਆਏ ਨਾ ਵੀ ਹੜ੍ਹਾਂ ਦੇ ਵਾਸਤੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉੱਥੇ ਅਸੀਂ ਰਾਸ਼ਨ ਇਕੱਠਾ ਕਰਕੇ ਲੈ ਕੇ ਜਾਣਾ, ਲੋਹੜੀ ਦੀਆਂ ਚੀਜ਼ਾਂ ਲੈ ਕੇ ਜਾਣੀਆਂ ਨੇ। ਘਰ ਘਰ ਜਾ ਕੇ ਜਦੋਂ ਉਹਨਾਂ ਸੇਵਾ ਮੰਗੀ, ਉਸ ਬੱਚੇ ਨੇ ਉਹਨਾਂ ਪ੍ਰਬੰਧਕਾਂ ਦੇ ਸਾਹਮਣੇ ਆਪਣੀ ਗੋਲਕ ਤੋੜ ਦਿੱਤੀ। ਗੋਲਕ ਤੋੜ ਕੇ ਉਸ ਗੋਲਕ ਵਿੱਚੋਂ ਪੰਜ ਹਜ਼ਾਰ ਰੁਪਈਆ ਨਿਕਲਿਆ ਤੇ ਜਾ ਕੇ ਉਹਨਾਂ ਵੀਰਾਂ ਨੂੰ ਕਹਿੰਦੇ ਵੀ ਇਹ ਇਸ ਭੇਟਾ ਨੂੰ ਤੁਸੀਂ ਸੇਵਾ ਚ ਲਾ ਦਿਓ। ਬੱਚਿਆਂ ਦੇ ਅੰਦਰ ਵੀ ਇਹ ਜਜ਼ਬਾ ਹੈ ਕਿਉਂਕਿ ਉਹ ਪੰਜਾਬ ਦੇ ਵਸਨੀਕ ਨੇ। ਪੰਜਾਬ ਇੱਕ ਹੈ ਹੀ ਜਜ਼ਬਾ। ਇੱਕ ਹੋਰ ਬੱਚੀ ਦੀ ਵੀਡੀਓ ਮੈਂ ਦੇਖੀ ਲੁਧਿਆਣੇ ਦੇ ਵਿੱਚ, ਇੱਕ ਗ੍ਰੰਥੀ ਵੀਰ ਦੀ ਬੇਟੀ। ਵੇਖੋ ਗ੍ਰੰਥੀ ਵੀਰ, ਕਿੰਨੀ ਕੁ ਗ੍ਰੰਥੀ ਵੀਰਾਂ ਦੀ ਭੇਟਾ ਹੈ ਆਪਾਂ ਜਾਣਦੇ ਹਾਂ। ਉਹ ਬੱਚੀ ਜਦੋਂ ਉਹਨੇ ਪਾਠ ਕਰਨਾ ਗੁਰਦੁਆਰਾ ਸਾਹਿਬ ਦੇ ਵਿੱਚ, ਜਪਜੀ ਸਾਹਿਬ ਦਾ ਨਿਤਨੇਮ ਕਰਨਾ, ਰੌਲ ਲਾਉਣੀ, ਤੇ ਸੰਗਤ ਨੇ ਨਾ ਪਿਆਰ ਦੇ ਵਿੱਚ ਕੁਝ ਨਾ ਕੁਝ ਭੇਟਾ ਉਸ ਬੱਚੀ ਨੂੰ ਦੇ ਦੇਣੀ। ਜਦੋਂ ਕੁਝ ਨਾ ਕੁਝ ਭੇਟਾ ਦੇਣੀ ਉਸ ਬੱਚੀ ਨੇ, ਉਹਨੂੰ ਜਾ ਕੇ ਆਪਣੀ ਗੋਲਕ ਗੱਲੇ ਵਿੱਚ ਪਾ ਲੈਣਾ। ਕਿਸੇ ਨੇ ਦਸ ਰੁਪਏ, ਕਿਸੇ ਨੇ ਪੰਜਾਹ ਰੁਪਏ, ਕਿਸੇ ਨੇ ਸੌ ਰੁਪਏ, ਜਿੰਨਾ ਵੀ ਦੇਣਾ ਉਹਨੇ ਗੱਲੇ 'ਚ ਪਾ ਲੈਣਾ। ਘਰ ਦੇ ਵਿੱਚ ਪਰਿਵਾਰ ਨੇ ਗੱਲਾਂ ਕੀਤੀਆਂ ਹੋਣੀਆਂ ਵੀ ਅੱਜ ਪੰਜਾਬ ਦੇ ਵਿੱਚ ਆ ਮੁਸ਼ਕਲ ਦੀਆਂ ਘੜੀਆਂ ਬਣੀਆਂ ਨੇ। ਬੱਚੀ ਨੇ ਸੁਣਿਆ ਹੋਣਾ ਤੇ ਆਪਣਾ ਉਹ ਗੱਲਾ ਲਿਆ ਕੇ ਅੱਗੇ ਰੱਖਤਾ, ਕਹਿੰਦੇ ਗੱਲੇ ਵਿੱਚ ਜਿੰਨੇ ਵੀ ਰੁਪਏ ਆ ਨਾ ਤੁਸੀਂ ਸੇਵਾ 'ਚ ਪਾ ਦਿਓ, ਕਿਉਂਕਿ ਪੰਜਾਬ ਇੱਕ ਸੋਚ ਹੈ, ਇੱਕ ਜਜ਼ਬਾ ਹੈ ਤੇ ਪਿਆਰ ਵੀ ਕਿੰਨੇ। ਮਾਝੇ ਦੇ ਵਿੱਚ ਇਹ ਹਾਲਾਤ ਬਣੇ ਤੇ ਮਾਲਵੇ ਵਾਲੇ ਰਾਸ਼ਨ ਇਕੱਠਾ ਕਰਕੇ ਉਧਰ ਲੈ ਕੇ ਜਾ ਰਹੇ ਨੇ, ਦੁਆਬੇ 'ਚ ਪਹੁੰਚ ਰਹੇ ਨੇ, ਮਾਝੇ ਵਿੱਚ ਪਹੁੰਚ ਰਹੇ ਨੇ ਪਿਆਰ ਕਰਕੇ, ਕਿਉਂਕਿ ਪੰਜਾਬ ਇੱਕ ਪਿਆਰ ਹੈ। ਇਹ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਾ ਕਿਉਂਕਿ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿਖਾਇਆ ਹੈ। ਸੋ ਜਿੰਨਾ ਵੀ ਹੋ ਸਕਦਾ ਆਪਾਂ ਵੀ ਹਿੱਸਾ ਪਾਈਏ। ਸੇਵਾ ਵੱਡਿਆਂ ਭਾਗਾਂ ਨਾਲ ਮਿਲਦੀ ਆ। ਆਪੋ ਆਪਣੇ ਪਿੰਡਾਂ 'ਚ ਧਿਆਨ ਦਈਏ। ਆ ਜਿਹੜੇ ਹਾਲਾਤ ਨੇ ਨਾ, ਬਾਰਿਸ਼ ਵੀ ਬਹੁਤ ਹੋ ਰਹੀ ਆ, ਆਪਾਂ ਨੂੰ ਪਿੰਡ ਵਿੱਚ ਪਤਾ ਹੀ ਹੁੰਦਾ ਜੇ ਕਿਸੇ ਦੀ ਛੱਤ ਵਿੱਚੋਂ ਪਾਣੀ ਸਿੰਮਦਾ, ਉਹਨੂੰ ਆਪਣੇ ਘਰ ਵਿੱਚ ਪਨਾਹ ਦੇ ਦਈਏ, ਗੁਰਦੁਆਰਾ ਸਾਹਿਬ ਖੋਲ੍ਹ ਦਈਏ। ਵੈਸੇ ਤੇ ਇਹ ਸਰਕਾਰਾਂ ਦੇ ਕੰਮ ਹੁੰਦੇ ਨੇ, ਕਿਉਂਕਿ ਆਪਾਂ ਨਿੱਕੀ ਜਿਹੀ ਚੀਜ਼ ਤੋਂ ਲੈ ਕੇ ਵੱਡੀਆਂ ਚੀਜ਼ਾਂ ਤੱਕ ਟੈਕਸ ਭਰਦੇ ਹਾਂ।
ਪਰ ਜਦੋਂ ਸਰਕਾਰਾਂ ਇਹਨਾਂ ਕੰਮਾਂ 'ਚ ਫੇਲ ਹੋ ਜਾਣ, ਫਿਰ ਸੰਗਤਾਂ ਨੂੰ ਅੱਗੇ ਆਉਣਾ ਪੈਂਦਾ, ਫਿਰ ਪੰਥ ਅੱਗੇ ਆਉਂਦਾ। ਸੋ ਜ਼ਰੂਰ ਹੰਭਲਾ ਮਾਰੀਏ, ਕਿਉਂਕਿ ਇਹਨਾਂ ਹਾਲਾਤਾਂ ਵਿੱਚ ਜਿਹੜੇ ਦਿਹਾੜੀਦਾਰ ਵੀਰ ਨੇ ਉਹਨਾਂ ਨੂੰ ਦਿਹਾੜੀ ਵੀ ਨਹੀਂ ਮਿਲਦੀ। ਧਿਆਨ ਰੱਖੀਏ ਕੋਈ ਭੁੱਖਾ ਨਾ ਸੌਵੇ। ਪਿੰਡ ਵੀ ਇੱਕ ਪਰਿਵਾਰ ਹੁੰਦਾ ਹੈ, ਸਟੇਟ ਵੀ ਇੱਕ ਪਰਿਵਾਰ ਹੁੰਦਾ ਹੈ। ਸੋ ਯਤਨ ਕਰੀਏ ਜਿੰਨੇ ਜੋਗੇ ਆ ਸੇਵਾ 'ਚ ਲੱਗ ਜਾਈਏ। ਸੇਵਾ ਵੱਡਿਆਂ ਭਾਗਾਂ ਨਾਲ ਮਿਲਦੀ ਆ। ਤੇ ਆਪਣੇ ਵੱਲੋਂ ਵੀ ਗੁਰਮਤਿ ਸੇਵਾ ਲਹਿਰ ਭਾਈ ਬਖਤੌਰ ਬਠਿੰਡਾ, ਆਪ ਜੀ ਤੇ ਜਾਣਦੇ ਹੋ, ਆਪ ਜੀ ਤੇ ਬਿਲਕੁਲ ਨੇੜੇ ਹੀ ਹਰ ਸਾਲ ਗੁਰਮਤਿ ਸੇਵਾ ਲਹਿਰ ਦਾ ਸਮਾਗਮ ਵੀ ਹੁੰਦਾ, ਵੱਡੀ ਪੱਧਰ ਤੇ ਸੰਗਤਾਂ ਹਾਜ਼ਰੀ ਵੀ ਭਰਦੀਆਂ ਨੇ। ਸੋ ਗੁਰਮਤਿ ਸੇਵਾ ਲਹਿਰ ਦੇ ਵੱਲੋਂ ਵੀ ਇਹ ਫੈਸਲਾ ਲਿਆ ਗਿਆ ਹੈ ਵੀ ਜਦੋਂ ਪਾਣੀ ਦਾ ਵਹਾਅ ਘੱਟ ਹੋਏਗਾ, ਪਾਣੀ ਉਤਰ ਜਾਏਗਾ। ਹੁਣ ਤੇ ਬਹੁਤ ਜ਼ਿਆਦਾ ਪਾਣੀ ਹੈ ਨਾ ਉਸ ਇਲਾਕੇ 'ਚ, ਬੜੀਆਂ ਸੰਸਥਾਵਾਂ, ਬੜੇ ਸੁਹਿਰਦ ਵੀਰ ਸੇਵਾ 'ਚ ਲੱਗੇ ਨੇ, ਬਹੁਤ ਧੰਨਵਾਦ ਹੈ ਉਹਨਾਂ ਦਾ। ਜਦੋਂ ਪਾਣੀ ਉਤਰ ਜਾਏਗਾ ਉਦੋਂ ਵੀ ਸੇਵਾ ਦੀ ਲੋੜ ਪਏਗੀ, ਉਦੋਂ ਵੀ ਸੇਵਾ ਚਾਹੀਦੀ ਆ। ਤੇ ਗੁਰਮਤਿ ਸੇਵਾ ਲਹਿਰ ਦੇ ਵੱਲੋਂ ਵੀ ਜਿੰਨੀ ਸਮਰੱਥਾ ਹੈ ਦਾਤਾ ਜੀ ਨੇ ਬਖਸ਼ੀ, ਉਸ ਸਮਰੱਥਾ ਦੇ ਅਨੁਸਾਰ ਸੇਵਾ ਕੀਤੀ ਜਾਵੇਗੀ। ਕਿਉਂਕਿ ਇਹ ਜਿਹੜਾ ਪੰਜਾਬ ਹੈ ਇਹ ਗੁਰੂਆਂ ਦੇ ਨਾਂ ਉੱਤੇ ਵਸਦਾ ਹੈ ਤੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ। ਗੁਰੂ ਸਾਹਿਬਾਨ ਸਾਨੂੰ ਦੱਸ ਰਹੇ ਨੇ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁੜਾਈਐ। ਪੰਜਾਬ ਗੁਰੂ ਸਾਹਿਬਾਨਾਂ ਦੇ ਨਾਂ ਤੇ ਵਸਦਾ ਹੈ ਤੇ ਆਪਾਂ ਗੁਰੂ ਸਾਹਿਬਾਨਾਂ ਦੀ ਸਿੱਖਿਆ ਨੂੰ ਕਮਾ ਕੇ ਵਿਚਰਨਾ ਹੈ ਦੁਨੀਆ ਦੇ ਵਿੱਚ। ਤੇ ਨਾਲ ਮੈਂ ਵੀ ਬੇਨਤੀ ਕਰਾਂ, ਪੰਜਾਬ ਗੁਰੂ ਸਾਹਿਬਾਨਾਂ ਦੇ ਨਾਂ ਤੇ ਵਸਦਾ ਸੀ, ਵਸਦਾ ਹੈ ਤੇ ਵਸਦਾ ਰਹੇਗਾ। ਭਾਵੇਂ ਸਰਕਾਰਾਂ ਕਿੰਨੀਆਂ ਵੀ ਚਾਲਾਂ ਚੱਲਣ, ਇਹਨਾਂ ਨੂੰ ਪਾੜ ਦੇਣਾ, ਇਹਨਾਂ ਨੂੰ ਧੜਿਆਂ 'ਚ ਵੰਡ ਦੇਣਾ, ਪਰ ਜਦੋਂ ਵਿਪਤਾ ਪੈਂਦੀ ਆ ਨਾ, ਸਾਰੇ ਭਰਾ ਇਕੱਠੇ ਹੋ ਕੇ ਦੱਸ ਦਿੰਦੇ ਨੇ ਕਿ ਅਸੀਂ ਗੁਰੂ ਸਾਹਿਬਾਨਾਂ ਦੀ ਸਿੱਖਿਆ ਨੂੰ ਜੀਵਨ ਵਿੱਚ ਧਾਰਨ ਕੀਤਾ ਹੋਇਆ ਹੈ, ਅਸੀਂ ਸੇਵਾ ਕਰਨੀ ਜਾਣਦੇ ਹਾਂ। ਹੋਰ ਇਲਾਕਿਆਂ 'ਚ ਦੇਖੀਏ, ਕੋਈ ਹੜ੍ਹ ਆ ਜਾਣ ਨਾ, ਬਾਰਿਸ਼ ਮੀਂਹ ਜ਼ਿਆਦਾ ਪੈ ਜੇ, ਪਾਣੀ ਦੀਆਂ ਬੋਤਲਾਂ ਮਹਿੰਗੀਆਂ ਕਰ ਦਿੱਤੀਆਂ ਜਾਂਦੀਆਂ। ਪਰ ਦੂਜੇ ਪਾਸੇ ਪੰਜਾਬ ਇੱਕ ਸੋਚ ਹੈ, ਇੱਕ ਜਜ਼ਬਾ ਹੈ, ਜੇ ਇੱਥੇ ਹੜ੍ਹ ਆਉਂਦੇ ਨੇ, ਪਾਣੀ ਦੀਆਂ ਬੋਤਲਾਂ ਦੇ ਢੇਰ ਲੱਗੇ ਆਪਾਂ ਵੇਖ ਰਹੇ ਹਾਂ ਇੱਥੇ, ਤੇ ਪਾਣੀ ਦੀਆਂ ਬੋਤਲਾਂ ਛੱਡੋ, ਲੰਗਰ ਵੀ ਲਾ ਦਿੱਤੇ ਜਾਂਦੇ ਨੇ। ਗੁਰੂ ਜੀ ਸਾਨੂੰ ਸਿਖਾਉਂਦੇ ਆ ਨਾ, ਸੇਵਾ ਕਰ। ਬਾਬਾ ਬੁੱਢਾ ਜੀ ਦੱਸਦੇ ਨੇ ਕਿਸੇ ਵੀ ਉਮਰ ਵਿੱਚ ਸੇਵਾ ਕੀਤੀ ਜਾ ਸਕਦੀ ਆ। ਆਉਂਦੇ ਨੇ ਬਾਬਾ ਜੀ ਅੱਗੇ ਤੁਰੋ, ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਅੱਗੇ ਕਿਵੇਂ ਤੁਰ ਸਕਦਾ? ਸਿੱਖ ਦਾ ਤੇ ਕਰਮ ਹੈ ਹਉ ਪੀਛੈ ਲਾਗ ਚੱਲੀ ਜੀਓ। ਸਿੱਖ ਤੇ ਗੁਰੂ ਜੀ ਦੇ ਪਿੱਛੇ ਤੁਰਦਾ। ਤੁਸੀਂ ਸਾਡੇ ਗੁਰੂ ਜੀ ਹੋ, ਜੇ ਤੁਸੀਂ ਅੱਗੇ ਤੁਰੋਗੇ ਅਸੀਂ ਫੇਰ ਹੀ ਤੁਹਾਡੇ ਪਿੱਛੇ ਆਵਾਂਗੇ ਨਾ। ਜਦੋਂ ਇੰਨਾ ਕਿਹਾ, ਬਾਬਾ ਬੁੱਢਾ ਜੀ ਦੇ ਇਹਨਾਂ ਬੋਲਾਂ ਨੂੰ ਸੁਣ ਕੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਫਰਮਾਏ, ਕਹਿੰਦੇ ਬਾਬਾ ਜੀ ਜੇ ਇਹ ਗੱਲ ਹੈ ਨਾ ਵੀ ਗੁਰੂ ਜੀ ਅੱਗੇ ਤੁਰਦੇ ਨੇ, ਸਿੱਖ ਪਿੱਛੇ ਤੁਰਦੇ ਨੇ, ਤਾਂ ਸੱਚ ਕਰਕੇ ਜਾਣਿਓ ਅੱਜ ਜਿਹੜਾ ਤੁਹਾਡੇ ਸੀਸ ਉੱਤੇ ਹੈ ਇਹ ਤੇ ਮੇਰਾ ਵੀ ਗੁਰੂ ਏ। ਜੇ ਤੁਸੀਂ ਮੇਰੇ ਗੁਰੂ ਜੀ ਨੂੰ ਅੱਗੇ ਲੈ ਕੇ ਚੱਲੋਗੇ ਮੈਂ ਫੇਰ ਹੀ ਪਿੱਛੇ ਆਵਾਂਗਾ ਨਾ। ਜਦੋਂ ਇੰਨਾ ਸੁਣਿਆ, ਬਾਬਾ ਬੁੱਢਾ ਜੀ ਸੱਤ ਬਚਨ ਕਹਿ ਕੇ ਤੁਰ ਪਏ। ਗੁਰੂ ਜੀ ਚੌਰ ਕਰ ਰਹੇ ਨੇ, ਸੰਗਤਾਂ ਪਿੱਛੇ ਸ਼ਬਦ ਪੜ੍ਹਦੀਆਂ ਆ ਰਹੀਆਂ ਨੇ। ਆਓ ਆਪਾਂ ਵੀ ਸੁਰਤ ਰਾਮਸਰ ਸਰੋਵਰ ਦੇ ਕੰਢੇ ਤੇ ਲੈ ਕੇ ਚੱਲੀਏ। ਬਾਬਾ ਬੁੱਢਾ ਜੀ ਪਾਵਨ ਬਾਣੀ ਦਾ ਸਰੂਪ ਲੈ ਕੇ ਤੁਰੇ ਨੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਚੌਰ ਸਾਹਿਬ ਕਰ ਰਹੇ ਨੇ, ਇੱਕ ਸਿੱਖ ਨੇ ਛਤਰ ਪਕੜਿਆ ਹੋਇਆ। ਸਤਿਗੁਰੂ ਜੀ ਦੇ ਪਿੱਛੇ ਸੰਗਤ ਹੈ ਤੇ ਉੱਚੀ ਉੱਚੀ ਪੜ੍ਹਿਆ ਜਾ ਰਿਹਾ ਹੈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।